ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਚੈਨਲ Bebe de Rasoi ਵਿੱਚ ਆਪ ਦਾ ਸਵਾਗਤ ਹੈ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਤੇ ਅੱਜ ਆਪਾਂ Bebe de Rasoi ਦੇ ਵਿੱਚ ਬਣਾਉਣ ਜਾ ਰਹੇ ਹਾਂਗੇ ਬੇਸਣ ਦੀ barfi. ਬੇਸਣ ਦੀ barfi ਬਣਾਉਣ ਦੇ ਲਈ ਆਪਾਂ ਦੋ ਕੌਲੀਆਂ ਦੇਸੀ ਘਿਓ ਦੀਆਂ ਲੈਤੀਆਂ ਨੇਗੀਆਂ, ਤੇ ਜਿਹੜੀਆਂ ਇਹ ਦੋ ਕੌਲੀਆਂ ਦੇਸੀ ਘਿਓ ਦੀਆਂ ਲੈਤੀਆਂ ਨੇ, ਇਹ ਆਪਾਂ ਇਹੀ ਕੌਲੀਆਂ ਮਿਲੀਆਂ ਨੇਗੀਆਂ। ਇਹ ਕੌਲੀਆਂ ਦਾ ਸਾਈਚਾ ਇੱਕੋ ਹੀ ਹੈਗਾ। ਇਹ ਦੋ ਕੌਲੀਆਂ ਆਪਾਂ ਭਰ ਕੇ ਰੱਖ ਲਈਆਂ ਦੇਸੀ ਘਿਓ ਦੀਆਂ। ਇਹੀ ਦੋ ਕੌਲੀਆਂ ਲੈਤੀਆਂ ਆਪਾਂ ਖੰਡ ਦੀਆਂ, ਤੇ ਇਹੀ ਕੌਲੀ ਦਾ ਨਾਪਾ ਲੈਤਾ ਆਪਾਂ, ਤਿੰਨ ਕੌਲੀਆਂ ਬੇਸਣ ਦੀਆਂ ਪਾਈਆਂ ਨੇ। ਤੁਸੀਂ ਖੰਡ ਬੇਸਣ ਤੇ ਬਰੋਬਰ ਵੀ ਪਾ ਸਕਦੇ ਹੋ ਜੇ ਮਿੱਠਾ ਜ਼ਿਆਦਾ ਖਾਣ ਦੇ ਸ਼ੌਕੀਨ ਹੋਗੇ। ਜੇ ਮਿੱਠਾ ਘੱਟ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਦੋ ਕੌਲੀਆਂ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ। ਤੇ ਘਿਓ ਵੀ ਜੇਕਰ ਮਤਲਬ ਸਿਆਲ ਦਾ ਮਹੀਨਾ ਹੋਵੇ ਤਾਂ ਇਹ ਤੋਂ ਵੱਧ ਵੀ ਪੈ ਸਕਦਾ ਗਾ ਸਿਆਲ ਦੇ ਮਹੀਨੇ ਤਾਂ। ਤੇ ਹੁਣ ਆਪਣਾ ਇਹ ਘਿਓ ਥੋੜ੍ਹਾ ਜੰਮਿਆ ਹੋਇਆ ਗਾ, ਉਹ ਤਾਂ ਤਿੰਨ ਕੌਲੀਆਂ ਹੀ ਸਹੀ ਮਾਇਨੇ 'ਚ ਤਿੰਨ ਕੌਲੀਆਂ ਘਿਓ ਦੀਆਂ ਲੱਗਣੀਆਂ ਸੀਗੀਆਂ, ਜਦੋਂ ਤਿੰਨ ਕੌਲੀਆਂ ਆਪਣੀਆਂ ਬੇਸਣ ਦੀਆਂ ਨੇ। ਇਹ ਆਪਾਂ ਬਿਲਕੁਲ ਹਲਵਾਈ ਸਟਾਈਲ barfi ਬਣਾ ਰਹੇ ਹਾਂਗੇ। ਤੇ ਇਹ ਮੈਂ ਦੋ ਕੌਲੀਆਂ ਲੈਤੀਆਂ ਕਿਉਂਕਿ ਘਿਓ ਜੰਮਿਆ ਹੋਇਆ ਗਾ ਇਹ। ਤੇ ਹੁਣ ਆਪਾਂ ਫਿਰ ਵੀ ਦੇਖਦੇ ਹਾਂ ਕਿ ਜੇ ਘੱਟ ਵੱਧ ਹੋਈ ਤਾਂ ਆਪਾਂ ਦੁਬਾਰੇ ਪਾ ਲਾਂਗੇ। ਆਪਾਂ ਕੜਾਹੀ ਧਰ ਦਿਆਂਗੇ ਗੈਸ ਦੇ ਉੱਪਰ ਤੇ ਗੈਸ ਨੂੰ ਆਪਾਂ ਚਲਾਉਣੇ ਆ। ਆਪਾਂ ਇੱਕ ਕੌਲੀ ਘਿਓ ਦੀ ਇੱਕ ਕੌਲੀ ਘਿਓ ਦੀ ਆਪਾਂ ਪਾਤੀ ਤੇ ਫਿਰ ਆਪਾਂ ਦੂਜੀ ਕੌਲੀ ਪਾਉਣੇ ਆਗੇ। ਤੇ ਕੜਾਹੀ ਆਪਾਂ ਧਰ ਲਈ ਸੀਗੀ, ਵਿੱਚ ਇੱਕ ਕੌਲੀ ਘਿਓ ਦੀ ਪਾਤੀ। ਤੇ ਹੁਣ ਆਪਾਂ ਦੂਜੀ ਕੌਲੀ ਵੀ ਚੱਕ ਕੇ ਪਾ ਦਈਏ। ਦੋ ਕੌਲੀਆਂ ਇਹ ਆਪਣੀਆਂ ਘਿਓ ਦੀਆਂ ਹੋ ਗਈਆਂ। ਦੋ ਕੌਲੀਆਂ ਆਪਾਂ ਆਪਾਂ ਦੇਸੀ ਘਿਓ ਪਾਇਆ ਗਾ। ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ, ਡਾਲਡੇ ਘਿਓ 'ਚ ਵੀ ਬਣਾ ਸਕਦੇ ਹੋ, ਇਹ ਭੈਣੇ ਤੁਹਾਡੀ ਮਰਜ਼ੀ ਹੈਗੀ ਵੀ ਤੁਸੀਂ ਕਿਸ ਚੀਜ਼ 'ਚ ਬਣਾਉਣਾ ਚਾਹੁੰਦੇ ਹੋਗੇ। ਵੈਸੇ ਜੇ ਆਪਾਂ ਘਰੇ ਬੱਚਿਆਂ ਨੂੰ ਚੀਜ਼ ਖਵਾਉਣੀ ਹੈ ਤਾਂ ਦੇਸੀ ਘਿਓ 'ਚ ਬਣਾ ਲਓ, ਜੇ ਤੁਸੀਂ ਬਣਾ ਕੇ ਦੇਖਣੀ ਹੈ ਤਾਂ ਡਾਲਡੇ ਘਿਓ 'ਚ ਬਣਾ ਲਓ, ਰਿਫਾਇੰਡ 'ਚ ਬਣਾ ਲਓ, ਇਹ ਭੈਣੇ ਤੁਹਾਡੀ ਮਰਜ਼ੀ ਹੈਗੀ, ਤੁਸੀਂ ਕਿਸੇ ਵੀ ਚੀਜ਼ 'ਚ ਬਣਾ ਸਕਦੇ ਹੋ। ਸਭ ਤੋਂ ਬੈਸਟ ਹੈ ਵੀ ਆਪਾਂ ਬਣਾਈਏ ਦੇਸੀ ਘਿਓ ਦੇ ਵਿੱਚ, ਕਿਉਂਕਿ ਜਦੋਂ ਆਪਾਂ ਘਰੇ ਚੀਜ਼ ਬਣਾਉਣੀ ਆ ਤਾਂ ਫਿਰ ਭੈਣੇ ਆਪਾਂ ਦੇਸੀ ਘਿਓ 'ਚ ਹੀ ਬਣਾਈਏ, ਫੇਰ ਹੀ ਘਰੇ ਚੀਜ਼ ਬਣਾਈ ਦਾ ਫਾਇਦਾ ਮੱਥਾ ਮਾਰੀ ਦਾ ਇੰਨਾ। ਤੇ ਨਹੀਂ ਤਾਂ ਫਿਰ ਆਪਾਂ ਚੀਜ਼ ਫਿਰ ਜਿਵੇਂ ਮਰਜ਼ੀ ਸ਼ਹਿਰੋਂ ਲਿਆਈਏ ਹੈ ਨਾ। ਤੇ ਵੀ ਮੈਂ ਤਾਂ ਐਂ ਕਹਿੰਦੀ ਹਾਂ ਵੀ ਦੇਸੀ ਘਿਓ 'ਚ ਪਰਫੈਕਟ ਆ, ਦੇਸੀ ਘਿਓ ਦੇ ਵਿੱਚ ਚੀਜ਼ ਬਣਾਈਏ, ਉਹ ਪੂਰੀ ਵਧੀਆ ਪਰਫੈਕਟ ਰਹੂਗੀ। ਜਦੋਂ ਆਪਾਂ ਘਰ ਦੇ ਵਿੱਚ ਚੀਜ਼ ਬਣਾਉਣੀ ਆ। ਆਪਣਾ ਘਿਓ ਪਿਘਲ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦਈਏ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦਈਏ। ਆਪਣੀਆਂ ਇਹ ਪੂਰੀਆਂ ਮਿਣੀਆਂ ਹੋਈਆਂ, ਜਿਹੜੇ ਘਿਓ ਆਪਾਂ ਪਾਇਆ ਨਾ ਕੌਲੀਆਂ ਦੇ ਨਾਲ, ਉਸੇ ਘਿਓ ਦੇ ਨਾਲ ਹੀ ਆਪਣੀਆਂ ਇਹ ਮਿਣ ਕੇ ਸਾਣ ਕੇ ਪਾਈਆਂ ਹੋਈਆਂ ਨੇ ਤਿੰਨ ਕੌਲੀਆਂ ਬੇਸਣ ਦੀਆਂ। ਇਹੀ ਭੈਣੇ ਤੁਸੀਂ ਧਿਆਨ ਰੱਖਣਾ ਨਾਪੇ ਦਾ ਹੀ, ਵੀ ਆਪਾਂ ਕਿੰਨੀ ਚੀਜ਼ ਦੇ ਵਿੱਚ ਕਿੰਨੀ ਚੀਜ਼ ਪਾਉਣੀ ਆ। ਮੈਂ ਇਹ ਪਹਿਲਾਂ ਹੀ ਤਿੰਨ ਕੌਲੀਆਂ ਕੱਢ ਕੇ ਤੇ ਇਹਨਾਂ ਨੂੰ ਸਾਣ ਲਿਆ ਸੀਗਾ, ਕਿਉਂਕਿ ਭੈਣੇ ਜਿਵੇਂ ਹੁਣ ਸਾਉਣ ਦਾ ਮਹੀਨਾ ਲੰਘ ਕੇ ਹਟਿਆ ਨਾ, ਇਸ ਲਈ ਇਹ ਬੇਸਣ ਸਾਣਨਾ ਵੀ ਬਹੁਤ ਜ਼ਰੂਰੀ ਆ। ਦੇਖੋ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਮੈਲਟ ਕਰ ਦੇਣਾ ਇਹਨੂੰ। ਘਿਓ ਤਾਂ ਮੈਲਟ ਹੋ ਚੁੱਕਿਆ ਆਪਣਾ, ਇਹਨੂੰ ਚੰਗੀ ਤਰ੍ਹਾਂ ਆਪਾਂ ਘਿਓ ਦੇ ਵਿੱਚ ਮਿਕਸ ਕਰ ਦੇਣਾ। ਦੇਖੋ ਭੈਣੇ, ਐਸੇ ਤਰ੍ਹਾਂ ਹੀ ਨਾ ਆਪਾਂ ਆਹ ਦੇਖ ਲਓ, ਹੁਣ ਤੁਸੀਂ ਆਪਣਾ ਚੰਗੀ ਤਰ੍ਹਾਂ ਘਿਓ ਵਿੱਚ ਆਪਾਂ ਬੇਸਣ ਪਾਤਾ ਤੇ ਚੰਗੀ ਤਰ੍ਹਾਂ ਰਲ ਗਿਆ, ਕੋਈ ਡਲੀ ਨਹੀਂ ਬਣੀਗੀ। ਤੇ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ ਗਾ ਤੇ ਕੋਈ ਡਲੀ ਨਾ ਬਣਨ ਦਿਓ। ਜੇ ਡਲੀ ਬਣ ਵੀ ਗਈ ਤਾਂ ਤੁਸੀਂ ਇਸ ਤਰ੍ਹਾਂ ਮਿੱਧ ਲਿਓ। ਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਆਪਾਂ ਨੂੰ ਲੱਗਣਗੇ ਪਕਾਉਣ ਨੂੰ, ਤੇ ਫਿਰ ਤੁਹਾਨੂੰ ਪਕਾ ਕੇ ਦਿਖਾਉਣੇ ਹੈਗੇ। ਤੇ ਓਨਾ ਚਿਰ ਆਪਾਂ ਇਹ ਹਿਲਾਈ ਜਾਣਾ ਤੇ ਨਾਲ ਦੀ ਨਾਲ ਇਹਨੂੰ ਥੱਲੇ ਨਹੀਂ ਲੱਗਣ ਦੇਣਾ ਗਾ ਤੇ ਹਿਲਾਈ ਜਾਣਾ ਗਾ। ਤੇ ਫਿਰ ਜਦੋਂ ਦਸ ਪੰਦਰਾਂ ਮਿੰਟਾਂ ਨੂੰ ਜਦੋਂ ਇਹ ਬੇਸਣ ਬਣ ਗਿਆ, ਫਿਰ ਤੁਹਾਨੂੰ ਦਿਖਾਉਣੇ ਆ। ਇੱਕ ਭੈਣੇ ਗੱਲ ਇਹ ਹੈਗੀ ਵੀ ਤੁਸੀਂ ਸਲੋਅ 'ਤੇ ਹੀ ਰੱਖਣਾ ਗਾ, ਗੈਸ ਸਲੋਅ 'ਤੇ ਹੀ ਰੱਖਣਾ, ਇਹਨੂੰ ਤੇਜ਼ ਨਹੀਂ ਕਰਨਾ ਗਾ। ਬੇਸਣ ਭੁੱਜਣ ਦੀ ਭੈਣੇ ਇਹ ਨਿਸ਼ਾਨੀ ਹੈਗੀ। ਦੇਖੋ, ਹੁਣ ਆਪਣਾ ਅੱਧਾ ਬੇਸਣ ਭੁੱਜ ਗਿਆ, ਆਪਣਾ ਬੇਸਣ ਫੁੱਲਣ ਲੱਗ ਗਿਆ। ਦੇਖੋ ਆਪਣਾ ਬੇਸਣ ਕਿਵੇਂ ਫੁੱਲਦਾ ਗਾ, ਦੇਖੋ ਬੇਸਣ ਫੁੱਲਣ ਲੱਗ ਗਿਆ ਹੈ। ਇਹ ਅੱਧਾ ਬੇਸਣ ਭੁੱਜ ਗਿਆ, ਆਪਣਾ ਪੰਜ ਸੱਤ ਮਿੰਟ ਹੋ ਗਏ ਭੁੰਨੀ ਜਾਂਦਿਆਂ ਨੂੰ, ਅੱਧਾ ਬੇਸਣ ਭੁੱਜ ਗਿਆ। ਤੇ ਇਹਦੀ ਭੈਣੇ ਇਹੀ ਨਿਸ਼ਾਨੀ ਹੁੰਦੀ ਜਦੋਂ ਬੇਸਣ ਭੁੱਜਣ ਲੱਗ ਜਾਵੇ ਵੀ ਇਸ ਤਰ੍ਹਾਂ ਬੇਸਣ ਫੁੱਲਣ ਲੱਗ ਜਾਂਦਾ। ਆਹ ਦੇਖੋ ਬੇਸਣ ਆਪਣਾ ਕਿਵੇਂ ਫੁੱਲਦਾ ਗਾ। ਪੰਜ ਸੱਤ ਮਿੰਟ ਹੀ ਆਪਾਂ ਨੂੰ ਹੋਰ ਲੱਗਣਗੇ ਹਜੇ। ਆਪਣੀ ਆਹ ਭੁੱਜ ਚੁੱਕਿਆ ਬੇਸਣ ਤੇ ਆਹ ਦੇਖੋ ਆਪਣਾ ਬੇਸ ਬੇਸਣ ਦਾ ਬਿਲਕੁਲ ਕਲਰ ਬਦਲ ਚੁੱਕਿਆ ਗਾ। ਤੇ ਇੰਨੀ ਆਪਾਂ ਕਲਰ ਬਦਲਣਾ ਇਹਦਾ, ਇਹ ਤੋਂ ਜ਼ਿਆਦਾ ਨਹੀਂ ਬਦਲਣਾ ਗਾ। ਆਹ ਦੇਖੋ ਜੇ ਤੁਹਾਨੂੰ ਭੈਣੇ ਨਹੀਂ ਪਤਾ ਲੱਗਦਾ ਨਾ ਬੇਸਣ ਭੁੱਜ ਗਿਆ ਜਾਂ ਨਹੀਂ ਭੁੱਜ ਗਿਆ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਮਾਰ ਲਿਓ। ਪਾਣੀ ਦਾ ਛਿੱਟਾ ਮਾਰੇ ਤੋਂ ਨਾ ਬੇਸਣ ਆਪਣੇ ਆਪ ਤਾਹਾਂ ਨੂੰ ਫੁੱਲ ਕੇ ਆਉਂਦਾ ਗਾ, ਅਤੇ ਉਸ ਤੋਂ ਉਦੋਂ ਪਤਾ ਲੱਗ ਜਾਂਦਾ ਬੇਸਣ ਫੁੱਲ ਆਪਣਾ ਬਣ ਚੁੱਕਿਆ ਗਾ। ਅਤੇ ਹੁਣ ਆਪਣਾ ਬੇਸਣ ਬਿਲਕੁਲ ਬਣ ਚੁੱਕਿਆ ਗਾ, ਅਤੇ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ ਕੜਾਹੇ ਗੈਸ ਨੂੰ। ਗੈਸ ਨੂੰ ਬੰਦ ਕਰਤਾ ਆਪਾਂ, ਅਤੇ ਹੁਣ ਆਪਾਂ ਇਹ ਕੜਾਹੀ ਨੂੰ ਲਾਹ ਦਿੰਦੇ ਹੈਗੇ। ਆਪਣਾ ਜਿਹੜਾ ਬੇਸਣ ਆ ਭੁੱਜਿਆ ਹੋਇਆ ਇਹ ਠੰਡਾ ਹੋ ਜਾਊਗਾ, ਅਤੇ ਆਪਾਂ ਦੂਜੀ ਕੜਾਹੀ ਧਰ ਲੈਣਾ ਜਿਹਦੇ ਵਿੱਚ ਆਪਾਂ ਚਾਸ਼ਨੀ ਬਣਾਉਣੀ ਹੈਗੀ। ਹੁਣ ਆਪਾਂ ਖੰਡ ਦੀ ਚਾਸ਼ਨੀ ਬਣਾਉਣੀ ਹੈਗੀ। ਇਹ ਆਪਾਂ ਲਾਹ ਕੇ ਸਾਈਡ 'ਤੇ ਧਰ ਦਿੰਦੇ ਹਾਂ। ਚਾਸ਼ਨੀ ਬਣਾਉਣ ਦੇ ਲਈ ਆਪਣੀ ਖੰਡ ਪਾ ਕੇ ਰੱਖੀ ਪਈ ਸੀਗੀ, ਅਤੇ ਉਹ ਆਪਾਂ ਖੰਡ ਪਾ ਲਾਂਗੇ। ਆਪਣੀ ਦੋ ਕੌਲੀਆਂ ਖੰਡ ਦੀਆਂ ਨੇਗੀਆਂ, ਜਿਹੜੀਆਂ ਦੋ ਕੌਲੀਆਂ ਖੰਡ ਦੀਆਂ ਨੇ ਉਹੀ ਇੱਕ ਕੌਲੀ ਆਪਾਂ ਪਾਣੀ ਦੀ ਪਾਉਣੀ ਆ। ਜਿੰਨੀ ਖੰਡ ਹੁੰਦੀ ਆ ਭੈਣੇ ਉਹਦੇ ਨਾਲੋਂ ਅੱਧਾ ਪਾਣੀ ਪੈਂਦਾ ਹੁੰਦਾ ਗਾ। ਅਤੇ ਇਹ ਆਪਣੀ ਦੋ ਕੌਲੀਆਂ ਖੰਡ ਦੀਆਂ ਸੀ, ਆਹੀ ਦੋ ਕੌਲੀਆਂ ਖੰਡ ਦੀਆਂ ਸੀਗੀਆਂ, ਇਹੀ ਆਪਾਂ ਇੱਕ ਕੌਲੀ ਪਾਤੀ ਪਾਣੀ ਦੀ। ਅਤੇ ਹੁਣ ਆਪਾਂ ਇਹਦੀ ਚਾਸ਼ਨੀ ਬਣਾਵਾਂਗੇ। ਦੇਖੋ ਚੰਗੀ ਤਰ੍ਹਾਂ ਖੰਡ ਘੁਲ ਜੂਗੀ ਆਪਣੀ। ਖੰਡ ਘੁਲੀ ਤੋਂ ਬਾਅਦ ਵਿੱਚ ਭੈਣੇ ਜਦੋਂ ਆਪਣੀ ਚਾਸ਼ਨੀ ਇੱਕ ਤਾਰ ਦੀ ਹੋ ਗਈ, ਉਦੋਂ ਮੈਂ ਤੁਹਾਨੂੰ ਦਿਖਾਉਂਗੀ। ਫਿਰ ਆਪਣੀ ਵੀਡੀਓ ਆਪਣੀ ਬਾਹਲੀ ਲੰਬੀ ਹੋ ਜਾਂਦੀ ਹੈਗੀ, ਅਤੇ ਇਸ ਲਈ ਆਪਾਂ ਹੁਣ ਖੰਡ ਪਾਤੀ, ਅਤੇ ਜਦੋਂ ਆਪਾਂ ਹੁਣ ਇਹਦੀ ਇੱਕ ਤਾਰ ਦੀ ਚਾਸ਼ਨੀ ਬਣ ਗਈ, ਆਪਾਂ ਉਦੋਂ ਦਿਖਾਵਾਂਗੇ ਤੁਹਾਨੂੰ। ਦੇਖੋ ਭੈਣੇ ਹੁਣ ਆਪਣੀ ਚਾਸ਼ਨੀ ਬਿਲਕੁਲ ਰੈਡੀ ਹੋ ਗਈ। ਦੇਖੋ ਦੇਖੋ ਤੁਹਾਨੂੰ ਦੀਂਹਦੀ ਹੋਊ ਕੈਮਰੇ ਦੇ ਵਿੱਚ ਦੀ। ਦੇਖੋ ਬਰੀਕ ਤਾਰ ਬਣਨ ਲੱਗ ਗਈ ਆਪਣੀ। ਇਸੇ ਤਰ੍ਹਾਂ ਹੀ ਬਰੀਕ ਤਾਰ ਭੈਣੇ ਬਣਨੀ ਚਾਹੀਦੀ ਹੈਗੀ। ਦੇਖੋ ਦੇਖੋ ਪਰਫੈਕਟ ਤਾਰ ਬਣਦੀ ਹੈ ਹੁਣ ਆਪਣੀ। ਇਸੇ ਤਰ੍ਹਾਂ ਹੀ ਭੈਣੇ ਬਰੀਕ ਬਰੀਕ ਤਾਰ ਬਣਨੀ ਚਾਹੀਦੀ ਹੈ ਇਸ ਤਰ੍ਹਾਂ। ਆਹ ਦੇਖੋ, ਇੰਨੀ ਤੁਸੀਂ ਗੱਲ ਦੀ ਗੌਰ ਰੱਖਣੀ ਆ। ਅਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਤਾਂ ਭੈਣੇ ਪਾਉਣੇ ਇਹਦੇ 'ਚ ਲੱਡੂ ਵਾਲਾ ਰੰਗ, ਥੋੜ੍ਹਾ ਜਿਹਾ ਆਪਾਂ ਲੱਡੂ ਵਾਲਾ ਰੰਗ ਪਾਤਾ, ਅਤੇ ਥੋੜ੍ਹਾ ਜਿਹਾ ਆਪਾਂ ਪਾਉਣੇ ਹੈਗੇ ਲਾਲ ਰੰਗ, ਜਿਹੜਾ ਜਲੇਬੀਆਂ ਨੂੰ ਕਹਿ ਦਿੰਦੇ ਆਪਾਂ, ਥੋੜ੍ਹਾ ਜਿਹਾ ਆਪਾਂ ਪਾਉਣੇ ਇਹ 'ਚ। ਦੋਨਾਂ ਰੰਗ ਮਿਲ ਕੇ ਵਧੀਆ ਪਰਫੈਕਟ ਰੰਗ ਬਣ ਜਾਣਗੇ। ਤੇ ਗੈਸ ਆਪਾਂ ਕਰਤਾ ਬੰਦ। ਚਾਹਣੀ ਆਪਣੀ ਤਿਆਰ ਆ ਬਿਲਕੁਲ। ਥੋੜ੍ਹਾ ਜਿਹਾ ਰੰਗ ਪੱਕ ਜੂਗਾ ਆਪਣਾ ਇਸੇ ਚਾਹਣੀ ਦੇ ਨਾਲ ਹੀ। ਜੇ 'ਚ ਆਪਾਂ ਚਾਹਣੀ ਤਾਂ ਆਪਾਂ ਬੰਦ ਕਰਤਾ ਭੈਣੇ ਗੈਸ, ਤਾਂ ਗੈਸ ਤੁਸੀਂ ਬੰਦ ਕਰ ਦਿਓ, ਤੁਹਾਡੀ ਚਾਹਣੀ ਬਣ ਗਈ। ਫਿਰ ਤੁਸੀਂ ਰੰਗ ਪਾ ਦਿਓ ਵਿੱਚ ਜੇ ਰੰਗ ਪਾਉਣਾ ਤਾਂ। ਅਤੇ ਜੇ ਤੁਹਾਡੇ ਕੋਲ ਭੈਣੇ ਰੰਗ ਹੈ ਨਹੀਂ ਗਾ ਤਾਂ ਥੋੜ੍ਹੀ ਜਿਹੀ ਤੁਸੀਂ ਹਲਦੀ ਪਾ ਦਿਓ।
ਹਲਦੀ ਦੇ ਨਾਲ ਵੀ ਪਰਫੈਕਟ ਰੰਗ ਆ ਜਾਂਦਾ। ਤੇ ਹੁਣ ਆਪਾਂ ਇੱਥੇ ਪਾਵਾਂਗੇ ਅੱਧਾ ਚਮਚਾ ਇਲਾਇਚੀ ਪਾਊਡਰ, ਇਹਨੂੰ ਫਲੇਵਰ ਦੇਣ ਲਈ, barfi ਨੂੰ ਫਲੇਵਰ ਦੇਣ ਲਈ ਇਲਾਇਚੀ ਪਾਊਡਰ ਪਾਵਾਂਗੇ। ਆਪਾਂ ਇਲਾਇਚੀ ਪਾਊਡਰ ਪਾਤਾ, ਇਹਦੇ ਨਾਲ barfi ਦੇ ਵਿੱਚ ਫਲੇਵਰ ਵਧੀਆ ਆ ਜਾਂਦਾ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੈ ਨਹੀਂ ਕਿ ਭੈਣੇ, ਤੁਸੀਂ ਘਰ ਦੀਆਂ ਹਰੀਆਂ ਇਲਾਇਚੀਆਂ ਕੁੱਟ ਕੇ ਪੀਸ ਕੇ ਪਾ ਸਕਦੇ ਹੋਗੇ। ਮੈਕਸੀ ਦੇ ਵਿੱਚ ਪੀਸ ਲਓ ਉਹਨਾਂ ਨੂੰ, ਤਿੰਨ ਚਾਰ ਇਲਾਇਚੀਆਂ ਨੂੰ ਦਾਣੇ ਕੱਢ ਕੇ, ਤੇ ਉਹ ਤੁਸੀਂ ਪਾ ਸਕਦੇ ਹੋਗੇ। ਤੇ ਕੜਾਹੀ ਆਪਾਂ ਉੱਪਰ ਧਰ ਲੈਣੀ ਇੱਧਰਲੇ ਪਾਸੇ, ਕਿਉਂਕਿ ਆਪਣਾ ਕੈਮਰਾ ਇੱਥੇ ਲੱਗਿਆ ਹੋਇਆ ਹੈਗਾ, ਇਸ ਲਈ ਆਪਾਂ ਨੂੰ ਕੜਾਹੀ ਇੱਥੇ ਧਰਨੀ ਪੈਣੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਚਾਸਨੀ। ਹਿਲਾਉਂਦੇ ਹੋਏ ਆਪਾਂ ਸਾਰੀ ਚਾਸਨੀ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹ ਭੈਣੇ ਹਿਲਾਈ ਜਾਣਾ, ਇਹਨੂੰ ਖੜਾਉਣਾ ਨਹੀਂ ਹੈਗਾ, ਤੇ ਇਹਨੇ ਆਟੋਮੈਟਿਕ ਹੀ ਪੱਕ ਜਾਣਾ ਗਾ। ਆਪਾਂ ਗੈਸ ਨਹੀਂ ਚਲਾਉਣਾ ਗਾ, ਇਸੇ ਤਰ੍ਹਾਂ ਹੀ ਆਪਾਂ ਹਿਲਾਈ ਜਾਣਾ ਗਾ। ਜਦੋਂ ਸੈੱਟ ਹੋ ਗਈ barfi ਫਿਰ ਤੁਹਾਨੂੰ ਦਿਖਾਉਣੇ ਆਗੇ। ਤੇ ਇਸੇ ਤਰ੍ਹਾਂ ਹੀ ਤੁਸੀਂ ਹਿਲਾਈ ਜਾਣਾ। ਆਪਣੀ barfi ਬਣ ਕੇ ਬਿਲਕੁਲ ਤਿਆਰ ਆ ਗਈ। ਤੇ ਆਪਾਂ ਨੂੰ ਪੰਜ ਮਿੰਟ ਹੋ ਗਏ ਇਹਨੂੰ ਇਸੇ ਤਰ੍ਹਾਂ ਹੀ ਹਿਲਾਈ ਜਾਂਦਿਆਂ ਨੂੰ। ਤੇ ਨਾਲੇ ਤਾਂ ਇਹ ਠੰਡਾ ਹੋ ਜਾਂਦਾ ਗਾ ਤੇ ਨਾਲੇ ਇਹ ਖੰਡ ਮਿਕਸ ਹੋ ਜਾਂਦੀ ਇਹਦੇ ਵਿੱਚ। ਤੇ ਕਿਉਂਕਿ ਇਹ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਹੀ ਇਹ ਆਪਾਂ ਧਰਨਾ ਨਾ ਜੰਮਣ ਦੇ ਲਈ, ਇਸ ਲਈ ਆਪਾਂ ਨਾਲੇ ਤਾਂ ਚੰਗੀ ਤਰ੍ਹਾਂ ਜਿਹੜੀ ਆਪਾਂ ਚਾਸ਼ਨੀ ਪਾਈ ਆ ਉਹ ਚੰਗੀ ਤਰ੍ਹਾਂ ਇਸ 'ਚ ਮਿਕਸ ਹੋ ਜਾਊਗੀ ਤੇ ਨਾਲੇ ਇਹ ਠੰਡਾ ਹੋ ਜਾਊਗਾ। ਇਸ ਲਈ ਗੈਸ ਨਹੀਂ ਭੈਣੇ ਚਲਾਉਣਾ ਜਦੋਂ ਆਪਾਂ ਚਾਸਨੀ ਪਾਤੀ ਮੁੜ ਕੇ, ਤੇ ਕਿਉਂਕਿ ਆਪਣੀ ਚਾਸਨੀ ਪਹਿਲਾਂ ਚੜ੍ਹੀ ਹੁੰਦੀ ਹੈਗੀ। ਜੇ ਤੁਸੀਂ ਗੈਸ ਚਲਾਤਾ ਤਾਂ ਫਿਰ ਤੁਹਾਡੀ ਜਿਹੜੀ barfi ਹੈਗੀ ਉਹ ਭੈਣੇ ਚੀੜੀ ਬਣ ਜਾਊਗੀ। ਇਸ ਲਈ ਗੈਸ ਨਹੀਂ ਚਲਾਉਣਾ। ਗੈਸ ਚਲਾਏ ਤੋਂ ਬਗੈਰ ਹੀ ਭੈਣੇ ਤੁਸੀਂ ਇਸੇ ਤਰ੍ਹਾਂ ਹੀ ਹਿਲਾਈ ਜਾਣਾ ਤੇ ਇਹਨਾਂ ਨਾਲੇ ਠੰਡਾ ਹੋਈ ਜਾਣਾ ਤੇ ਨਾਲੇ ਇਹਨੇ ਆਕੜੀ ਜਾਣਾ ਹੈਗਾ। ਆਹ ਦੇਖੋ, ਜਦੋਂ ਆਪਾਂ ਚਾਸਨੀ ਪਾਈ ਸੀ ਉਦੋਂ ਕਿਹੋ ਜਿਹਾ ਸੀ, ਤੇ ਨਾਲੇ ਇਹਦੇ 'ਚ ਕਲਰ ਮਿਕਸ ਹੋ ਗਿਆ। ਹੁਣ ਪੰਜ ਸੱਤ ਮਿੰਟ ਇਸ ਤਰ੍ਹਾਂ ਹਿਲਾਉਣ ਦੇ ਨਾਲ ਨਾਲ ਇਹ ਠੰਡਾ ਹੋਣ ਲੱਗ ਗਿਆ। ਤੇ ਹੁਣ ਆਪਾਂ ਲੈਂਦੇ ਆਗੇ ਇਹਨੂੰ ਜਮਾਉਣ ਦੇ ਲਈ ਟਰੇ। ਟਰੇ ਨੂੰ ਲਾਉਣਾ ਥੋੜ੍ਹਾ ਜਿਹਾ ਘਿਓ ਇਸ ਤਰ੍ਹਾਂ ਦੀ। ਭੈਣੇ ਜੇ ਇਸ ਤਰ੍ਹਾਂ ਦੀ ਤੁਹਾਡੇ ਕੋਲ ਟਰੇ ਹੈਗੀ ਹੈ ਤਾਂ ਤੁਸੀਂ ਇਸ ਤਰ੍ਹਾਂ ਦੀ ਟਰੇ ਲੈ ਸਕਦੇ ਹੋ। ਜੇ ਤੁਹਾਡੇ ਕੋਲ ਇਸ ਤਰ੍ਹਾਂ ਦੀ ਟਰੇ ਹੈ ਨਹੀਂ ਤਾਂ ਤੁਸੀਂ ਥਾਲ ਦੇ ਵਿੱਚ ਜਮਾ ਸਕਦੇ ਹੋਗੇ, ਪਲੇਟ 'ਚ ਜਮਾ ਸਕਦੇ ਹੋਗੇ, ਕਾਸੇ 'ਚ ਮਰਜ਼ੀ ਜਮਾ ਲਓ ਭੈਣੇ। ਤੇ ਮੇਰਾ ਤਾਂ ਹੁਣ ਕੰਮ ਆ, ਮੈਨੂੰ ਤਾਂ ਪਲੇਟ ਟਰੇ ਲਿਆਉਣੀ ਪੈਣੀ ਸੀਗੀ, ਮੈਂ ਤਾਂ ਤਾਂ ਟਰੇ ਲਿਆਈ ਆ। ਜਦੋਂ ਮੈਂ ਪਹਿਲਾਂ ਜਮਾਉਂਦੀ ਹੁੰਦੀ ਸੀ, ਮੈਂ ਥਾਲ 'ਚ ਹੀ ਜਮਾਉਂਦੀ ਹੁੰਦੀ ਸੀ ਭੈਣੇ, ਤੇ ਹੱਥ ਦੇ ਨਾਲ ਹੀ ਘਿਓ ਲੱਗ ਜਾਂਦਾ, ਕੋਈ ਜ਼ਰੂਰੀ ਨਹੀਂ ਬੁਰਸ਼ ਨਾਲ ਹੀ ਲਾਉਣਾ ਗਾ। ਤੇ ਹੱਥ ਦੇ ਨਾਲ ਹੀ ਭੈਣੇ ਘਿਓ ਲੱਗ ਜਾਂਦਾ ਗਾ। ਚੰਗੀ ਤਰ੍ਹਾਂ ਹੱਥ ਦੇ ਨਾਲ ਇਸ ਤਰ੍ਹਾਂ ਨਾ ਸਾਰੇ ਘਿਓ ਲਾ ਲਓ, ਘਿਓ ਲਾ ਲਓ, ਰਿਫਾਇੰਡ ਲਾ ਲਓ, ਜੋ ਵੀ ਤੁਸੀਂ ਲਾਉਣਾ ਲਾ ਲਓ। ਇਹਦੇ ਨਾਲ ਥੱਲੇ barfi ਨਹੀਂ ਜੰਮਦੀ ਆਪਣੇ ਟਰੇ ਦੇ, ਵਧੀਆ ਪੀਸ ਨਿਕਲ ਆਉਂਦੇ ਨੇ। ਹੁਣ ਆਪਾਂ ਇਹਨੂੰ ਵਿੱਚ ਪਾ ਦਈਏ ਇਹਦੇ।
ਇੱਥੇ ਰੱਖ ਕੇ ਪਾਉਣਾ ਭੈਣੇ। ਇਹਨੂੰ ਪੂਰੇ ਪੰਜ ਤੋਂ ਛੇ ਘੰਟੇ ਲੱਗਣਗੇ ਭੈਣੇ ਜੰਮਣ ਲਈ। ਇੰਨਾ ਕੁ ਆਪਾਂ ਪਾ ਲਿਆ, ਫਿਰ ਦੇਖ ਲਾਂਗੇ ਜੀ ਸਾਰਾ ਨਾ ਇਹਦੇ 'ਚ ਪਿਆ ਤੇ ਆਪਾਂ ਹੋਰ ਭਾਂਡੇ 'ਚ ਜਮਾ ਲਾਂਗੇ ਵੱਖਰਾ। ਜੇ ਥੋੜ੍ਹਾ ਜਿਹਾ ਤੇ ਹੱਥ ਟਿਕਣ ਲੱਗ ਗਿਆ, ਉਦੋਂ ਆਪਾਂ ਇਹਦੇ ਉੱਤੇ ਡਰਾਈ ਫਰੂਟ ਲਾਵਾਂਗੇ। ਆਪਾਂ ਭੈਣੇ ਪਲੇਟ ਦੇ ਵਿੱਚ ਪਾ ਲਈ ਸੀਗੀ ਤੇ ਇਹ ਥੋੜ੍ਹੀ ਜਿਹੀ ਹੈ ਨਾ ਹੁਣ ਅੱਠ ਵਜੇ ਗਈ। ਤੇ ਹੁਣ ਆਪਾਂ ਇਹਦੇ 'ਤੇ ਡਰਾਈ ਫਰੂਟ ਪਾਉਣੇ ਆਗੇ। ਤੇ ਡਰਾਈ ਫਰੂਟ ਦੇ ਵਿੱਚ ਆਪਾਂ ਲੈਤੇ ਨੇ ਕਾਜੂ, ਬਦਾਮ ਤੇ ਮਗਜ, ਤੇ ਆਪਾਂ ਸਾਰੇ ਇਹ ਚੀਰ ਲਏ। ਚੀਰ ਕੇ ਹੁਣ ਆਪਾਂ ਸਾਰਾ ਇਹਦੇ ਉੱਤੇ ਖਿਲਾਰ ਦਾਂਗੇ ਇਸ ਤਰ੍ਹਾਂ, ਤੇ ਆਪਣੇ ਸਾਰੀ barfi ਦੇ ਵਿੱਚ ਆਊਗਾ ਇਹ। ਤੇ ਇਹ ਹਜੇ ਥੋੜ੍ਹਾ ਥੋੜ੍ਹਾ ਗਿੱਲਾ ਗਾ, ਤੇ ਇਹਦੇ ਵਿੱਚ ਆਪਾਂ ਹੁਣੇ ਪਾਉਣੇ ਨੇ ਇਹ, ਕਿਉਂਕਿ ਇਹ ਥੱਲੇ ਬੈਠ ਜਾਣਗੇ ਫਿਰ ਆਪਣੀ barfi ਦੇ। ਆ ਦੇਖੋ ਭੈਣੇ, ਆਪਾਂ ਡਰਾਈ ਫਰੂਟ ਸਾਰਾ ਪਾਤਾ ਤੇ ਹੁਣ ਇਹ ਵਿੱਚ ਰਚ ਜੂ ਨਾ ਚੰਗੀ ਤਰ੍ਹਾਂ, ਤੇ ਜਦੋਂ ਆਪਣੀ barfi ਜੰਮੀ ਨਾਲ ਹੀ ਵਿੱਚ ਹੀ ਇਹ ਜੰਮ ਜੂਗਾ ਤੇ ਇਹ ਤਾਹਾਂ ਤਾਹਾਂ ਨਹੀਂ ਖੜਾ ਰਹੂਗਾ। ਆਪਾਂ ਥੋੜ੍ਹਾ ਥੋੜ੍ਹਾ ਇਹ ਇਹਦੀ ਮਦਦ ਦੇ ਨਾਲ ਥੱਲੇ ਨੂੰ ਕਰ ਦਾਂਗੇ ਤੇ ਆਪਣਾ ਇਹ ਸਾਰੇ ਪੀਸਾਂ ਦੇ ਵਿੱਚ ਆ ਜਾਊਗਾ। ਤੇ ਜਦੋਂ ਹੁਣ ਭੈਣੇ ਆਪਾਂ ਇਹ ਚਾਰ ਤੋਂ ਪੰਜ ਘੰਟੇ ਦੇ ਲਈ ਨਾ ਆਪਾਂ ਇਹਨੂੰ ਜੰਮਣਾ ਰੱਖਣਾਗਾ, ਜਦੋਂ ਫਿਰ ਪੀਸ ਕੱਟੇ ਫਿਰ ਤੁਹਾਨੂੰ ਦਿਖਾਵਾਂਗੇ। ਲੈ ਭੈਣੇ, ਆ ਦੇਖੋ ਆਪਣੀ barfi ਜੰਮ ਗਈ। ਇਹਨੂੰ ਚਾਰ ਘੰਟੇ ਹੋ ਗਏ ਧਰੀ ਨੂੰ, ਚਾਰ ਘੰਟੇ ਵਧੀਆ ਪੂਰੀ ਵਧੀਆ ਜੰਮ ਚੁੱਕੀ ਹੈਗੀ। ਤੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ। ਤੇ ਆਪਾਂ ਭੈਣੇ ਸਿੱਧੇ ਲੋਟ ਟੱਕ ਲਾ ਲਏ, ਹੁਣ ਆਪਾਂ ਇੱਧਰ ਨੂੰ ਕੱਟ ਦਿਆਂਗੇ। ਤੇ ਇਹ ਪੀਸ ਤੁਸੀਂ ਭੈਣੇ ਆਪਦੀ ਮਰਜ਼ੀ ਦੇ ਨਾਲ ਜਿਸ ਜਿੱਡੇ ਛੋਟੇ ਵੱਡੇ, ਇਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਕੱਟ ਸਕਦੇ ਹੋਗੇ। ਤੇ ਆਪਾਂ ਏਡੇ ਏਡੇ ਕੁ ਪੀਸ ਰੱਖੇ ਨੇਗੇ, ਤੇ ਤੁਸੀਂ ਆਪਦੀ ਮਰਜ਼ੀ ਦੇ ਨਾਲ ਕੱਟ ਸਕਦੇ ਹੋ, ਜਿੱਡੇ ਮਰਜ਼ੀ ਰੱਖ ਲਿਓ। ਤੇ ਆਪਾਂ ਸਾਰੀ ਕੱਟ ਕੇ ਫਿਰ ਤੁਹਾਨੂੰ ਕੱਢ ਕੇ ਦਿਖਾਉਣੇ ਆ। ਆਹ ਦੇਖੋ, ਆਪਾਂ ਇੱਕ ਪੀਸ ਕੱਢਿਆ ਗਾ ਤੇ ਕਿੰਨਾ ਵਧੀਆ ਨਿਕਲਿਆ, ਆਪਾਂ ਖੁੰਝੇ ਵਾਲਾ ਹੀ ਕੱਢ ਲਿਆ। ਪਹਿਲਾ ਪੀਸ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੱਢਣਾ ਭੈਣੇ। ਪਹਿਲਾ ਪੀਸ ਚਾਹੇ ਤੁਸੀਂ ਵਿਚਾਲਿਓਂ ਕੱਢ ਲਓ, ਚਾਹੇ ਤੁਸੀਂ ਬਿਲਕੁਲ ਖੁੰਝੇ ਵਾਲਾ ਕੱਢ ਲਓ, ਪਹਿਲਾ ਪੀਸ ਥੋੜ੍ਹਾ ਜਿਹਾ ਔਖਾ ਹੀ ਨਿਕਲਦਾ ਹੁੰਦਾ, ਬਾਕੀ ਪੀਸ ਸਾਰੇ ਪੂਰੇ ਵਧੀਆ ਨਿਕਲਣਗੇ। ਆਹ ਦੇਖੋ, ਤੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਣੀ ਹੈਗੀ। ਤੇ ਆਹ ਦੇਖੋ ਕਿੰਨੀ ਵਧੀਆ ਆਪਣੀ barfi ਬਣੀ ਹੈਗੀ, ਪੂਰੀ ਵਧੀਆ ਹਲਵਾਈ ਸਟਾਈਲ barfi ਬਣਾਈ ਆਪਾਂ, ਤੇ ਪੂਰੀ ਵਧੀਆ ਮੂੰਹ 'ਚ ਘੁਲਣ ਵਾਲੀ ਹੈਗੀ। ਤੇ ਤੁਸੀਂ ਇਸੇ ਤਰ੍ਹਾਂ ਹੀ ਬਣਾਇਓ। ਤੇ ਆਪਾਂ ਸਾਰੇ ਪੀਸ ਕੱਢ ਲਈਏ ਹੁਣ ਇਸੇ ਤਰ੍ਹਾਂ ਹੀ ਹੌਲੀ ਹੌਲੀ ਕਰਕੇ, ਪੂਰੇ ਵਧੀਆ ਪੀਸ ਨਿਕਲਦੇ ਨੇ ਆਪਣੇ। ਦੇਖੋ, ਲੈ ਭੈਣੇ, ਆਪਾਂ ਆਹ ਸਾਰੀ barfi ਕੱਟ ਲਈ ਹੈਗੀ ਤੇ ਕੱਟ ਕੇ ਕੱਢ ਲਈ ਸਾਰੀ ਤੇ ਆਹ ਪਲੇਟ ਭਰ ਲਈ ਆਪਾਂ। ਤੇ ਦੇਖੋ, ਇੱਕ ਆਹ ਥਾਲ ਪਿਆ ਇੱਧਰ ਤੇ ਆਪਣੀ ਤਿੰਨ ਕੌਲੀਆਂ ਬੇਸਣ ਦੇ ਵਿੱਚ ਆਪਣੀ ਇੰਨੀ ਮਠਿਆਈ ਬਣ ਕੇ ਤਿਆਰ ਹੋ ਗਈ ਭੈਣੇ। ਤੇ ਇਹ ਤੁਸੀਂ ਘਰੇ ਬਣਾਇਆ ਕਰੋ, ਘਰੇ ਬਣਾਉਣ ਦੇ ਨਾਲ ਭੈਣੇ ਬਰਕਤ ਹੁੰਦੀ ਆ ਤੇ ਆਪਾਂ ਹਰ ਚੀਜ਼ ਪਿਓਰ ਬਣਾ ਸਕਦੇ ਆਂਗੇ। ਤੇ ਇੱਕ ਵਾਰੀ ਭੈਣੇ ਮਾੜੀ ਬਣ ਜੂਗੀ, ਦੂਜੀ ਵਾਰ ਵਧੀਆ ਬਣ ਜੂਗੀ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀਡੀਓ ਦੇਖ ਕੇ ਤੇ ਉਸੇ ਤਰ੍ਹਾਂ ਬਣਾਇਆ ਕਰੋ। ਤੇ ਆਪਣਾ ਚੈਨਲ Bebe de Rasoi ਨੂੰ ਭੈਣੇ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਘੰਟੀ ਦਾ ਬਟਨ ਦਬਾਇਆ ਕਰੋ ਭੈਣੇ, ਦਬਾ ਦਿਓ। ਤੇ ਜਿਹਦਾ ਸ਼ੇਅਰ ਕੀਤਾ ਸ਼ੇਅਰ ਕਰਨ ਲਈ ਤੇ ਘੰਟੀ ਦਾ ਬਟਨ ਦਬਾਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਤੇ ਵੀ ਭੈਣ ਦੀ ਵੀਡੀਓ ਆ ਗਈ। ਹਰ ਰੋਜ਼ ਸਵੇਰ ਨੌ ਵਜੇ ਆਪਣੀ ਵੀਡੀਓ ਆਉਂਦੀ ਹੈਗੀ। ਤੇ ਧੰਨਵਾਦ ਭੈਣੇ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ।